ਦੋਸਤੋ, ਅਸੀਂ ਹਾਜ਼ਰ ਹਾਂ ਤੁਹਾਡੇ ਲਈ ਇੰਟਰਸਟਿੰਗ gk quiz ਲੈ ਕੇ। ਸਵਾਲ ਨੰਬਰ 1, ਕਿਹੜਾ ਪੰਛੀ ਹਵਾ ਵਿੱਚ ਉੜਦੇ ਉੜਦੇ ਪਾਣੀ ਪੀਂਦਾ ਹੈ? ਤੁਹਾਡੇ ਆਪਸ਼ਨ ਹਨ ਕੋਇਲ, ਉੱਲੂ ਅਤੇ ਹਰਿਆਲ ਪੰਛੀ। ਇਸ ਦਾ ਜਵਾਬ ਹੈ ਜੀ ਹਰਿਆਲ ਪੰਛੀ। ਸਵਾਲ ਨੰਬਰ 2, ਮੋਬਾਈਲ ਦਾ ਆਵਿਸ਼ਕਾਰ ਕਿਸਨੇ ਕੀਤਾ ਸੀ? ਤੁਹਾਡੇ ਆਪਸ਼ਨ ਹਨ ਮਾਰਟਿਨ ਕੂਪਰ, ਸਟੀਫਨ ਅਤੇ ਅਬਦੁਲ ਕਲਾਮ। ਇਸ ਦਾ ਜਵਾਬ ਹੈ ਜੀ ਮਾਰਟਿਨ ਕੂਪਰ। ਸਵਾਲ ਨੰਬਰ 3, ਕਿਸ ਕਿਲ੍ਹੇ ਦਾ ਨਿਰਮਾਣ ਭੂਤ ਪ੍ਰੇਤਾਂ ਦੁਆਰਾ ਕੀਤਾ ਗਿਆ ਸੀ? ਤੁਹਾਡੇ ਆਪਸ਼ਨ ਹਨ ਤਾਜ ਮਹਿਲ, ਭਾਨਗੜ੍ਹ ਕਿਲ੍ਹਾ ਅਤੇ ਚਿਤੌੜਗੜ੍ਹ। ਇਸ ਦਾ ਜਵਾਬ ਹੈ ਜੀ ਭਾਨਗੜ੍ਹ ਕਿਲ੍ਹਾ। ਸਵਾਲ ਨੰਬਰ 4, ਕਿਸ ਪੰਛੀ ਦੇ ਪੰਖ ਨਹੀਂ ਹੁੰਦੇ ਹਨ? ਤੁਹਾਡੇ ਆਪਸ਼ਨ ਹਨ ਬਾਜ, ਕੀਵੀ ਅਤੇ ਸ਼ਤਰਮੁਰਗ। ਇਸ ਦਾ ਜਵਾਬ ਹੈ ਜੀ ਕੀਵੀ। ਸਵਾਲ ਨੰਬਰ 5, ਗਿਲਹਰੀ ਕਿਹੜਾ ਰੰਗ ਨਹੀਂ ਦੇਖ ਸਕਦੀ ਹੈ? ਤੁਹਾਡੇ ਆਪਸ਼ਨ ਹਨ ਲਾਲ ਰੰਗ, ਕਾਲਾ ਰੰਗ ਅਤੇ ਨੀਲਾ ਰੰਗ। ਇਸ ਦਾ ਜਵਾਬ ਹੈ ਜੀ ਲਾਲ ਰੰਗ। ਸਵਾਲ ਨੰਬਰ 6, ਭਾਰਤ ਵਿੱਚ ਕਿਹੜਾ ਦਰਖਤ ਲਗਾਉਣ ਤੇ ਜੇਲ੍ਹ ਹੋ ਜਾਂਦੀ ਹੈ? ਤੁਹਾਡੇ ਆਪਸ਼ਨ ਹਨ ਲਾਲ ਚੰਦਨ ਦਾ, ਗਾਂਜਾ ਦਾ ਅਤੇ ਪਿੱਪਲ ਦਾ। ਇਸ ਦਾ ਜਵਾਬ ਹੈ ਜੀ ਗਾਂਜਾ ਦਾ। ਸਵਾਲ ਨੰਬਰ 7, ਭਾਰਤ ਦੀ ਸਭ ਤੋਂ ਛੋਟੀ ਨਦੀ ਕਿਹੜੀ ਹੈ? ਤੁਹਾਡੇ ਆਪਸ਼ਨ ਹਨ ਸਤਲੁਜ ਨਦੀ, ਗੰਗਾ ਨਦੀ ਅਤੇ ਅਰਵਰੀ ਨਦੀ। ਇਸ ਦਾ ਜਵਾਬ ਹੈ ਜੀ ਅਰਵਰੀ ਨਦੀ। ਸਵਾਲ ਨੰਬਰ 8, ਵਿਸ਼ਵ ਦੀ ਸਭ ਤੋਂ ਵੱਡੀ ਫਿਲਮ ਇੰਡਸਟਰੀ ਦਾ ਕੀ ਨਾਮ ਹੈ? ਤੁਹਾਡੇ ਆਪਸ਼ਨ ਹਨ ਹਾਲੀਵੁੱਡ, ਬਾਲੀਵੁੱਡ ਅਤੇ ਬਾਲੀਵੁੱਡ। ਇਸ ਦਾ ਜਵਾਬ ਹੈ ਜੀ ਹਾਲੀਵੁੱਡ। ਸਵਾਲ ਨੰਬਰ 9, ਕਿਹੜੀ ਸਬਜ਼ੀ ਖਾਣ ਨਾਲ ਲੰਬਾਈ ਤੇਜ਼ੀ ਨਾਲ ਵੱਧਦੀ ਹੈ? ਤੁਹਾਡੇ ਆਪਸ਼ਨ ਹਨ ਸੋਇਆਬੀਨ, ਪਾਲਕ ਅਤੇ ਗਾਜਰ।
ਇਸ ਦਾ ਜਵਾਬ ਹੈ ਜੀ ਸੋਇਆਬੀਨ। ਸਵਾਲ ਨੰਬਰ 10, ਗਾਇਤਰੀ ਮੰਤਰ ਦੀ ਰਚਨਾ ਕਿਸਨੇ ਕੀਤੀ ਸੀ? ਤੁਹਾਡੇ ਆਪਸ਼ਨ ਹਨ ਵਿਸ਼ਵਾਮਿੱਤਰ, ਮਨੂ ਅਤੇ ਇੰਦਰ। ਇਸ ਦਾ ਜਵਾਬ ਹੈ ਜੀ ਵਿਸ਼ਵਾਮਿੱਤਰ। ਸਵਾਲ ਨੰਬਰ 11, ਕਮਰ ਕਸਣਾ ਮੁਹਾਵਰੇ ਦਾ ਕੀ ਅਰਥ ਹੈ? ਤੁਹਾਡੇ ਆਪਸ਼ਨ ਹਨ ਆਲਸ ਕਰਨਾ, ਕਮਰ ਤੇ ਰੱਸੀ ਬੰਨ੍ਹਣਾ ਅਤੇ ਤਿਆਰ ਹੋਣਾ। ਇਸ ਦਾ ਜਵਾਬ ਹੈ ਜੀ ਤਿਆਰ ਹੋਣਾ। ਸਵਾਲ ਨੰਬਰ 12, ਇੱਦਾਂ ਦਾ ਕਿਹੜਾ ਜਾਨਵਰ ਹੈ ਜੋ ਟੱਪ ਨਹੀਂ ਸਕਦਾ? ਤੁਹਾਡੇ ਆਪਸ਼ਨ ਹਨ ਹਾਥੀ, ਕੁੱਤਾ ਅਤੇ ਊਠ। ਇਸ ਦਾ ਜਵਾਬ ਹੈ ਜੀ ਹਾਥੀ। ਦੋਸਤੋ, ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਪਲੀਜ਼ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।